ਦੁਨੀਆ ਵਿੱਚ ਕੁਝ ਐਸੇ ਲੋਕ ਵੀ ਹਨ ਜੋ ਬੇਸ਼ਰਮੀ ਦੀਆਂ ਹੱਦਾਂ ਪਾਰ ਕਰਨ ਵਿੱਚ ਕੋਈ ਕਸਰ ਨਹੀਂ ਛੱਡਦੇ ਅਤੇ ਨਾ ਹੀ ਇਹਨਾਂ ਲੋਕਾਂ ਨੂੰ ਪ੍ਰਮਾਤਮਾ ਜਾਂ ਕਿਸੇ ਇਸ਼ਟ ਦਾ ਕੋਈ ਡਰ ਹੈ। ਇਹ ਜੋ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਪਾਣੀਪਤ ਦੇ ਇੱਕ ਗੁਰਦੁਆਰਾ ਸਾਹਿਬ ਦੀ ਹੈ, ਜਿੱਥੇ ਇਹ ਲੋਕ ਆਪਣੀਆਂ ਕਰਤੂਤਾਂ ਦੀ ਨੁਮਾਇਸ਼ ਕਰ ਰਹੇ ਹਨ। ਇਸ ਗੁਰਦੁਆਰਾ ਸਾਹਿਬ ਦੀ ਕਮੇਟੀ ਗੁਰੂ ਸਾਹਿਬ ਜੀ ਦੇ ਸਿਧਾਂਤਾਂ ਤੇ ਮਰਜ਼ਾਦਾ ਤੋਂ ਬਾਗੀ ਹੈ। ਵੱਡੇ ਵੱਡੇ ਅਪਰਾਧ ਕਰਨ ਤੋਂ ਬਾਅਦ ਮਾਫੀ ਮੰਗੀ ਜਾਂਦੀ ਹੈ, ਜਿੱਥੇ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਸਿੱਖ ਕਹਾਉਣ ਵਾਲੇ ਵੀ ਸਿਰਫ ਪਹਿਰਾਵੇ ਦੇ ਹੀ ਸਿੱਖ ਹਨ, ਜੋ ਪੱਗਾਂ ਵਿੱਚ ਸਿਰ ਫਸਾਈ ਨਾਲ ਖੜੇ ਹਨ, ਜਿਵੇਂ ਕਿ ਇਹਨਾਂ ਪਖੰਡੀਆਂ ਨੇ ਕੋਈ ਜੁਰਮ ਹੀ ਨਾ ਕੀਤਾ ਹੋਵੇ। ਅਤੇ ਹੁਣ ਵੱਡਾ ਜੁਰਮ ਕਰਨ ਤੋਂ ਬਾਅਦ ਇੱਕ ਪਖੰਡੀ ਕਹਿੰਦਾ ਹੈ ਕਿ ਮੈਂ ਗੁਰੂ ਗ੍ਰੰਥ ਸਾਹਿਬ ਤੋਂ ਹੀ ਦਿਨ ਦੀ ਸ਼ੁਰੂਆਤ ਕਰਦਾ ਹਾਂ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਸ਼ੇਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਜੀ। ਓਟ ਨੇ ਆਸਰਿਆਂ ਦੇ ਆਸਰੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਦੋ ਹੱਥ ਜੋੜ ਅਰਦਾਸ ਬੇਨਤੀ ਹੈ ਪਾਤਸ਼ਾਹ ਜੀ, ਆਪ ਜੀ ਦੇ ਚਰਨ ਸੇਵਕਾਂ ਪਾਸੋਂ ਜੋ ਆਪ ਜੀ ਦੀ ਸ਼ਾਨ ਦੇ ਅਨੁਸਾਰ ਮਰਿਆਦਾ ਦੀ ਉਲੰਘਣਾ ਹੋਈ, ਜਿਸ ਦੇ ਲਈ ਸਤਿਗੁਰ ਪਾਤਸ਼ਾਹ ਜੀ ਸਮੂਹ ਸਾਧ ਸੰਗਤ ਮਾਈ ਭਾਈ ਪ੍ਰਬੰਧਕ। ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸੰਦਵਾਰਾ ਹਰੀ ਮੰਦਰ ਵਿਖੇ ਪਿਛਲੇ ਦਿਨੀ ਜੋ ਇਹ ਸਤਿਗੁਰ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਜਿਹੜੀ ਇੱਕ ਕੈਸਟ ਜਿਹੜੀ ਹੈ ਉਹ ਵਾਇਰਲ ਹੋਈ ਤੇ ਜਿਸ ਦੇ ਵਿੱਚ ਕੁਝ ਸਤਿਗੁਰ ਜੀ ਦੀ ਮਰਿਆਦਾ ਦਾ ਉਲੰਘਣ ਕੀਤਾ ਗਿਆ ਤੇ ਉਸ ਦੇ ਬਾਰੇ ਪਾਣੀਪਤ ਸ਼ਹਿਰ ਦੀਆਂ ਸਾਰੀਆਂ ਸੰਗਤਾਂ ਇਕੱਤਰ ਹੋਈਆਂ। ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਕੋਲ ਸਾਰੇ ਆਏ। ਇਹਨਾਂ ਨੇ ਇਸ ਗੱਲ ਦੇ ਲਈ ਖਿਮਾ ਦੇ ਯਾਚਕ ਹੋਏ ਕਿ ਇਹ ਐਸੀ ਗਲਤੀ ਹੋਈ ਹੈ, ਅੱਗੋਂ ਤੋਂ ਸਾਡੇ ਕੋਲੋਂ ਇਹੋ ਜਿਹੀ ਗਲਤੀ ਨਹੀਂ ਹੋਏਗੀ। ਸੋ ਆਓ ਇਹਨਾਂ ਦੇ ਕੋਲੋਂ ਵੀ ਜੋ ਇਹ ਕਹਿਣਾ ਚਾਹੁੰਦੇ ਹਨ, ਇਹਨਾਂ ਪਾਸੋਂ ਸਰਵਣ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗਲਤੀ ਸੰਧਵਾਰਾ ਹਰਿਮੰਦਰ ਸਤਸੰਗ ਹਾਲ ਦੇ ਅੰਦਰ ਹੋਈ ਹੈ, ਉਹਦੇ ਵਾਸਤੇ ਅਸੀਂ ਸਾਰੀ ਪ੍ਰਬੰਧਕ ਕਮੇਟੀ, ਸੇਵਾਦਾਰ, ਪ੍ਰਧਾਨ, ਕੈਸ਼ੀਅਰ, ਜਿਤਨੇ ਵੀ ਅਸੀਂ ਸਦੱਸਿਆ ਹਾਂ, ਉਸ ਦੇ ਬਾਰੇ ਮਾਫੀ ਮੰਗਦੇ ਹਾਂ। ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵਾਹਿਗੁਰੂ ਦੇ ਅੱਗੇ ਮੱਥਾ ਟੇਕ ਕੇ ਮਾਫੀ ਮੰਗਦੇ ਹਾਂ। ਅੱਗੋਂ ਤੋਂ ਇਹ ਗਲਤੀ ਨਹੀਂ ਹੋਏਗੀ। ਦਾਸ ਖਿਮਾ ਦਾ ਜਾਚਕ ਹੈ। ਪੂਰੀ ਸਭਾ ਜੋ ਹੈ ਮਰਿਆਦਾ ਨਾਲ ਚੱਲੇਗੀ, ਇਹ ਅਸੀਂ ਆਸ਼ਵਾਸਨ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਰੀਆਂ ਕਮੇਟੀਆਂ ਸਭ ਨੂੰ ਵੰਦਨ ਵਾਹਿਗੁਰੂ ਜੀ ਕਰਨਾ ਸਭ ਨੂੰ। ਸਤਿਕਾਰਯੋਗ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਮੇਰੇ ਜੀਵਨ ਦਾ ਆਧਾਰ ਸੀ, ਆਧਾਰ ਹੈ, ਆਧਾਰ ਹੀ ਰਹਿਣਾ ਵੇ। ਮੇਰੀ ਸ਼ੁਰੂਆਤ ਸਵੇਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ ਬਗੈਰ ਨਹੀਂ ਕਰਦਾ। ਨਿਯਮ ਹੈਗਾ ਸਾਡਾ, ਗੁਰੂ ਗ੍ਰੰਥ ਸਾਹਿਬ, ਮਾਤਾ ਵੈਸ਼ਨੋ ਦੇਵੀ। ਪਹਿਲੇ ਗੁਰੂ ਗ੍ਰੰਥ ਸਾਹਿਬ ਲੱਗਦਾ ਹੈ, ਬਾਅਦ ਵਿੱਚ ਮਾਤਾ ਵੈਸ਼ਨੋ ਦੇਵੀ ਦੇ ਅਸੀਂ ਦਰਸ਼ਨ ਕਰਨੇ ਸਵੇਰੇ ਨਿੱਤਿ ਪ੍ਰਤੀ। ਸ਼ਾਮ ਨੂੰ ਮੈਂ ਉਂਝ ਘਰ ਹੈਗਾ ਸੀ, ਹੁਣ ਚਾਲੂ ਹੋਣ ਵਾਲਾ ਸੀ ਪ੍ਰੋਗਰਾਮ ਤੇ ਪਹਿਲੇ ਮੈਂ ਦਰਸ਼ਨ ਕਰਨੇ ਸਨ। ਆਣਾ ਸੀ ਮੈਂ ਇੱਥੇ ਇੱਥੇ ਆਣਾ ਸੀ ਮੈਂ ਸਾਢੇ ਛੇ ਪੌਣੇ ਸੱਤ ਵਜੇ ਤੇ ਲੇਕਿਨ ਤੀਹ, ਪੈਂਤੀ, ਚਾਲੀ ਸਾਲਾਂ ਤੋਂ ਮੈਂ ਛੋਟਾ ਜਿਹਾ ਹੁੰਦਾ ਸੀ, ਗੁਰੂ ਗ੍ਰੰਥ ਸਾਹਿਬ ਦੀ ਫੇਰੀ ਸਾਡੇ ਚਾਹੇ ਵੱਡੇ ਗੁਰਦੁਆਰਾ ਸਾਹਿਬ ਤੋਂ, ਚਾਹੇ ਭਾਈ ਨਾਰਾਇਣ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਤੋਂ, ਸਾਡੇ ਘਰ ਸਾਡੇ ਪਰਿਵਾਰ ਨੇ ਸਵਾਗਤ ਕਰਨਾ ਤੇ ਤਰ੍ਹਾਂ ਤਰ੍ਹਾਂ ਦੇ ਸਭ ਕੁਝ ਕੀ ਜੋ ਹਾਜ਼ਰੀ ਹੈਗੀ ਸੀ, ਹੈਗੀ ਉਹਨਾਂ ਦੇ ਹੈਗੇ ਵੀ ਸੀ। ਮੇਰੀ ਵਜ੍ਹਾ ਤੋਂ, ਇਸ ਦਾਸ ਦੀ ਵਜ੍ਹਾ ਤੋਂ ਮੈਨੂੰ ਅੰਦਰੋਂ ਦੁੱਖ, ਅਰਮਾਨ, ਰੱਜ ਕੇ ਅਰਮਾਨ ਹੈ ਕਿ ਇਤਨੇ ਸਾਰੇ ਸਾਡੇ ਸਿੰਘ ਸਾਰੇ ਇਕੱਠੇ ਹੋਏ ਨੇ ਮੇਰੀ ਵਜ੍ਹਾ ਤੋਂ। ਮੈਂ ਮਾਫੀਆਂ ਮੰਗਦਾ ਸੀ, ਮੈਂ ਮਾਫੀਆਂ ਮੰਗਦਾ। ਮੈਂ ਅੱਗੋਂ ਮੇਰੇ ਜਿਵੇਂ ਕੋਈ ਸੇਵਾ ਕਿਸੇ ਤਰੀਕੇ ਦੀ ਹੋਏਗੀ, ਮੈਂ ਜੈਸੀ ਹੋਗਾ, ਮੈਂ ਹਰ ਤਰੀਕੇ ਨਾਲ ਤਿਆਰ ਸੀ, ਤਿਆਰ ਹਾਂ, ਤਿਆਰ ਰਵਾਂਗਾ। ਮੈਂ ਮਾਫੀਆਂ ਸਭ ਕੋਲੋਂ ਮੰਗਦਾ ਪਿਆ। ਮੇਰੇ ਕੋਲ ਬਹੁਤ ਭਾਰੀ ਚੂਕ ਹੋਈ ਹੈ ਅਣਜਾਣੇ ਚ, ਅਣਜਾਣੇ ਚ ਨਹੀਂ ਧਿਆਨ ਚ ਪਿਆ, ਕਿਉਂਕਿ ਸਭ ਅੱਛਾ ਹੈ, ਅੱਛਾ ਹੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।